ਪੁਲਿਸ ਵਾਲਿਆਂ ਦੀ ਮਦਦ ਨਾਲ ਕਰੀਬ 350 ਪੁਲਿਸ ਵਾਲਿਆਂ ਨੇ ਖੂਨਦਾਨ ਕੀਤਾ ਹੈ।
ਤਾੜੀਆਂ ਮਾਰੋ।
ਹੁਣ ਅਸੀਂ 12 ਤਰੀਕ ਨੂੰ ਲਾ ਰਹੇ ਹਾਂ ਇੱਕ ਮਹਾਰਾਣੀ ਕਲੱਬ 'ਚ। ਕਿੱਥੇ?
ਮਹਾਰਾਣੀ ਕਲੱਬ।
ਪਤਾ ਹੈ ਮਹਾਰਾਣੀ ਕਲੱਬ ਕਿੱਥੇ ਆ?
ਯੈਸ।
ਕ੍ਰਿਕਟ ਗਰਾਊਂਡ ਦੇ ਵਿੱਚ ਆ, 12 ਤਰੀਕ। ਉੱਥੇ ਅਸੀਂ ਅੰਮ੍ਰਿਤਸਰ ਤੋਂ ਇੱਕ ਸਪੈਸ਼ਲ ਬੰਦਾ ਬੁਲਾਇਆ ਛੋਲੇ ਭਟੂਰਿਆਂ ਦਾ। 100 ਰੁਪਏ ਦੀ ਇੱਕ ਪਲੇਟ ਦਿੰਦਾ ਵੈਸੇ ਉਹ। ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ, ਬੜੇ ਬੱਚੇ, ਖਾਸ ਤੌਰ ਤੇ ਜਿਹੜੇ ਬੱਚੇ ਨਰਸਿੰਗ ਕੇਅਰ 'ਚ ਹੈਗੇ ਆ, ਹੈਲਥ ਕੇਅਰ 'ਚ ਹੈਗੇ ਆ, ਸਿਰਫ ਤੁਸੀਂ ਖੂਨਦਾਨ ਕਰਨਾ ਨਹੀਂ ਬੇਟਾ, ਕੁਝ ਨਹੀਂ ਕਰਨਾ। ਆਓ, ਖੂਨਦਾਨ ਕਰਦੇ ਆ, ਲੋਕਾਂ ਨੂੰ ਮਿਲੋ, ਸ਼ਾਬਾਸ਼ੀ ਦੇਵੋ ਅਤੇ ਛੋਲੇ ਭਟੂਰੇ ਖਾ ਕੇ ਵਾਪਸ ਆਓ। ਕਿਉਂ ਸਰ? ਅਸੀਂ ਤੁਹਾਡੇ ਤੋਂ ਕੁਝ ਨਹੀਂ ਕਰਾਉਣਾ, ਬਸ ਘੁੰਮੋ ਫਿਰੋ। ਉੱਥੇ ਵੈਸੇ ਜਾਣ ਲੱਗੇ ਤੁਹਾਨੂੰ ਮਹਾਰਾਣੀ ਕਲੱਬ 'ਚ ਟਿਕਟ ਲੈਣੀ ਪੈਂਦੀ ਆ, ਉਧਰ ਫ੍ਰੀ ਆ, ਪਰ ਆਣਾ ਸਕੂਲ ਰਾਹੀਂ ਆ। ਇਹ ਨਹੀਂ ਵੀ ਘਰੋਂ ਹੀ ਸਿੱਧਾ ਚਲੇ ਜਾਓ, ਫੇਰ ਨਹੀਂ ਅਸੀਂ ਜਾਣ ਦੇਣਾ। ਸਵੇਰੇ 9 ਤੋਂ ਲੈ ਕੇ 1 ਵਜੇ ਤੱਕ। ਚਲੋ ਹੁਣ ਅਗਲਾ ਕੁਐਸਚਨ ਪੁੱਛਦੇ ਆ। ਅੱਜ ਕੱਲ੍ਹ ਛੋਟੇ ਬੱਚਿਆਂ ਨੂੰ ਖੂਨ ਦੀ ਬਹੁਤ ਜ਼ਿਆਦਾ ਜ਼ਰੂਰਤ ਪੈਂਦੀ ਆ। ਇੱਕ ਖਾਸ ਬਿਮਾਰੀ ਆ ਜਿਹੜੀ ਬੱਚਿਆਂ 'ਚ ਹੁੰਦੀ ਆ। ਜਿਹੜਾ ਬੱਚਿਆਂ ਦੇ ਵਿੱਚ ਇਹ ਬਿਮਾਰੀ ਹੁੰਦੀ ਆ ਬੇਟਾ, ਉਹ ਕਿੱਧਰ ਗਈ ਸਾਡੀ? ਕੌਣ ਬੰਦਾ ਕਰੋ? ਆ ਜਾ ਪੁੱਤਰ, ਆ ਜਾ, ਆ ਜਾ। ਹਾਂ ਭਾਈ, ਛੋਟੇ ਬੱਚਿਆਂ ਨੂੰ ਬਿਮਾਰੀ ਹੁੰਦੀ ਆ ਬੇਟਾ, ਉਹਦੇ 'ਚ ਬੱਚੇ ਨੂੰ ਹਰ 15-20 ਦਿਨਾਂ ਬਾਅਦ ਖੂਨ ਚੜਾਉਣਾ ਪੈਂਦਾ ਹੈ। ਇਸ ਵੇਲੇ ਸਾਡੇ ਪਟਿਆਲੇ ਦੇ ਕਰੀਬ 260 ਬੱਚੇ ਆ।